ਦਿਨ ਉਡੀਕਦਾ ਸੀਗਾ ਵੀ ਕੋਈ ਮੇਰੀ ਵੀ ਇੰਟਰਵਿਊ ਲਵੇ ਤਾਂ ਮੇਰੀ ਮੇਰੀ ਮੈਂ- ਮੇਰੀ ਭਾਵੇਂ ਉਦੋਂ ਮਗਰੋਂ ਜਾਨ ਚਲੀ ਜਾਵੇ। ਮੈਂ ਪਰਮਾਤਮਾ ਤੋਂ ਦਿਨ ਮੰਗ ਕੇ ਲਏ ਸੀਗੇ, ਮੈਨੂੰ ਸੱਚੇ ਪਾਤਸ਼ਾਹ ਮੈਨੂੰ ਉਦੋਂ ਤੱਕ ਮੈਂ ਜਿਉਂਦਾ ਰਵਾਂ ਜਿੰਨ ਤੱਕ ਇਹ ਮੇਰੀ ਕੌਮ ਮੇਰੀ ਆਵਾਜ਼ ਸੁਣ ਲਵੇ, ਵੀ ਜੋ ਸੱਚਾਈ ਸਾਹਮਣੇ ਆਵੇ ਵੀ ਮੈਂ ਉਹ ਪੇਸ਼ ਕਰ ਸਕਾਂ। ਉਦੋਂ ਮੁੜ ਕੇ ਮੈਂ ਸੱਚੇ ਪਾਤਸ਼ਾਹ ਤੋਂ ਇਹ ਦਿਨ ਮੰਗ ਕੇ ਲਏ ਸੀਗੇ, ਮੈਂ ਉਹ ਦਿਨ ਮੇਰੇ ਅੱਜ ਪਰਮਾਤਮਾ ਨੇ ਪੂਰੇ ਕਰਤੇ। ਮੇਰਾ ਕੌਮ ਨੂੰ ਸਭ ਦਾ ਸੱਚਾਈ ਦਾ ਪਤਾ ਲੱਗ ਜਾਵੇ। ਸੋ ਉਸ ਕਰਕੇ ਮੈਂ ਤੁਹਾਨੂੰ ਸੱਚਾਈ ਦੀਆਂ ਗੱਲਾਂ ਸੋ ਜੋ ਵੀ ਦੱਸੂ ਸਭ ਸੱਚਾਈ ਦੱਸੂਗਾ। ਕਹਿੰਦਾ ਇਹਨੂੰ ਕਹਿੰਦੇ ਪਹਿਲਾਂ ਇਹਨੂੰ ਕਾਉਂਕੇ ਵਿਖਾਓ ਕਹਿੰਦੇ ਇਹਨੂੰ।
ਹੂੰ। ਅੱਛਾ ਜੀ।
ਜਦੋਂ ਉਹਨਾਂ ਨੂੰ ਮੈਂ ਦੋ ਜਣੇ ਫੜ ਕੇ ਉਹਨੂੰ ਕਾਉਂਕੇ ਸਾਹਿਬ ਦੇ ਕਮਰੇ 'ਚ ਲੈ ਕੇ, ਜਿੱਥੇ ਕਮ ਉਹ ਵਿਚਾਰਾ ਕੁੱਤੀ ਮੁੱਸੀ ਹੋਇਆ ਪਿਆ ਸੀਗਾ, ਮੈਂ ਉਹਨੂੰ ਜਾ ਕੇ ਧੱਕਾ ਦੇ ਕੇ ਉਹਦੇ ਕੋਲੇ ਸਿੱਟਿਆ ਚੱਕ ਉੱਥੇ। ਤੇ ਉਹ ਆਇਆ ਸੀ ਜਿਵੇਂ ਮਤਲਬ ਕਿ ਜਿਵੇਂ ਕੋਈ ਸਾਹ ਹੁੰਦੇ ਆ, ਅੱਧਾ ਹੋਇਆ ਜਿਵੇਂ ਹਨਾ ਆਇਆ ਸੀਗਾ, ਇੰਨਾ ਸਰੀਰ ਦੇ ਉੱਤੇ ਉਹਨਾਂ ਉੱਤੇ ਮਤਲਬ ਸੀਗੇ ਜ਼ਖਮ ਕਿੰਨੇ ਸੀਗੇ ਵੀ ਮੈਂ ਕੋਈ ਬਿਆਨ ਨਹੀਂ ਕਰ ਸਕਦਾ। ਵੀ ਐ ਪਾਠ ਕਰਦਾ ਸੀ ਮੂੰਹ ਦੇ ਵਿੱਚ, ਹੋਰ ਉਹ ਨਾ ਕੋਈ ਬੋਲ ਸਕਦਾ ਸੀ, ਨਾ ਆਏ ਨਾ ਉਹ ਕੁਛ ਨਹੀਂ ਕਰਦਾ ਸੀ।
ਹੂੰ। ਹੂੰ।
ਆਹ ਚੀਜ਼ ਮੈਂ ਪਹਿਲਾਂ ਦੇਖੀ ਤੇ ਮੁੜ ਕੇ ਜਦੋਂ ਉਹ ਫਿਰ ਉਹਨੂੰ ਹੋਸ਼ ਹੋਸ਼ ਲਿਆ ਕੇ ਉਹਨੂੰ ਫਿਰ ਉਹ ਉੱਥੇ ਜਾ ਕੇ ਉਸ ਕਮਰੇ ਸਿੱਟਿਆ ਜਾ ਕੇ ਉਹਨੂੰ।
ਜੀ।
ਯਾਨੀ ਇਹ ਜਿਹੜੀ ਚੀਜ਼ ਆ ਨਾ, ਮੈਂ ਪੂਰਾ ਇਹ ਅਠਾਈ ਤਰੀਕ ਤੋਂ ਲੈ ਕੇ ਪੂਰਾ ਮੈਂ ਤੀਹ ਤਰੀਕ ਤੱਕ ਮੈਂ ਇਹ ਸਵੇਰ ਸ਼ਾਮ ਸਾਡੇ ਦੋਵਾਂ ਤੇ ਤਸ਼ੱਦਦ ਹੁੰਦਾ ਸੀਗਾ ਕਿ ਫਿਰ ਉਹਨੂੰ ਜਾ ਕੇ ਮੋਮਬੱਤੀ ਲਾ ਕੇ ਉਹਦੇ ਜਿਹੜੇ ਥੱਲੇ ਥੱਲੇ ਮੋਮਬੱਤੀ ਲਾਈ, ਸਾਰੇ ਰੋਮ ਸਾੜ ਤੇ ਉਹਦੇ, ਤੇ ਉਵੇਂ ਅੱਗ ਲਾ ਕੇ ਜਿਵੇਂ ਜਿਵੇਂ ਆਪਾਂ ਕਿਸੇ ਚਰਬੀ ਨੂੰ ਅੱਗ ਲੱਗ ਜਾਂਦੀ ਹੈ, ਉਵੇਂ ਉਹਦੇ ਅੱਗ ਲੱਗੀ ਸੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali। ਇੱਕ ਬੀਪੀ ਤਿਵਾੜੀ ਦੀ ਰਿਪੋਰਟ ਆਉਂਦੀ ਹੈ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਸਬੰਧ ਦੇ ਵਿੱਚ। ਇਕੱਤੀ ਸਾਲ ਬਾਅਦ ਇਹ ਮਾਮਲਾ ਫਿਰ ਤੋਂ ਗਰਮਾਇਆ ਹੋਇਆ। ਇਹਦੇ ਵਿੱਚ ਇੱਕ ਨਾਮ ਆਉਂਦਾ ਹਰਚੰਦ ਸਿੰਘ ਚੂੜਚੱਕ ਤੋਂ, ਜਿਹੜੇ ਕਿ ਉਸ ਸਮੇਂ ਉਸ ਸੀਆਈ ਸਟਾਫ ਦੇ ਵਿੱਚ ਗੁਰਮੀਤ ਸਿੰਘ, ਉਹਦੇ ਵਿੱਚ ਸੋਢੀ ਹਰਭਗਵਾਨ ਸਿੰਘ ਤੇ ਉਹਦੇ ਵਿੱਚ ਹੋਰ ਜਿੰਨੇ ਵੀ ਤਮਾਮ ਚੰਨਣ ਸਿੰਘ ਜਾਂ ਹੋਰ ਜਿੰਨੇ ਵੀ ਸੀਗੇ ਪੁਲਿਸ ਵਾਲੇ, ਉਹਨਾਂ ਦੇ ਵੱਲੋਂ ਤਸ਼ੱਦਦ ਕਰਨ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਵਿੱਚੋਂ ਹਰਚੰਦ ਸਿੰਘ ਸਾਡੇ ਨਾਲ ਮੌਜੂਦ ਨੇ। ਇਸ ਟਾਈਮ ਉਹ ਵਿਦੇਸ਼ ਦੀ ਧਰਤੀ ਦੇ ਉੱਤੇ ਨੇ ਤੇ ਅਸੀਂ ਉਹ ਗੱਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਚਾਹੇ ਕੀਮਤੀ ਬਹੁਤ ਸਮਾਂ ਹੈ, ਪਰ ਉਹਦੇ ਵਿੱਚੋਂ ਕੁਝ ਸਮਾਂ ਅਸੀਂ ਉਹਨਾਂ ਤੋਂ ਮੰਗਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ ਜੀ ਹਰਚੰਦ ਸਿੰਘ ਜੀ ਸਮਾਂ ਚੋਂ ਸਮਾਂ ਕੱਢਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਜੀ? ਸਿਹਤਾਂ ਠੀਕ ਹੈ? ਸਭ ਚੜ੍ਹਦੀ ਕਲਾ ਚੋਂ?
ਹਾਂ ਜੀ ਠੀਕ ਹੈ, ਹਾਲ ਦੀ ਘੜੀ ਦੇ ਮਹਾਰਾਜ ਕਿਰਪਾ। ਇਹ ਦਿਨ ਉਡੀਕਦਾ ਸੀਗਾ ਵੀ ਕੋਈ ਮੇਰੀ ਵੀ ਇੰਟਰਵਿਊ ਲਵੇ ਤਾਂ ਮੇਰੀ ਮੇਰੀ ਮੈਂ- ਮੇਰੀ ਭਾਵੇਂ ਉਦੋਂ ਮਗਰੋਂ ਜਾਨ ਚਲੀ ਜਾਵੇ। ਮੈਂ ਪਰਮਾਤਮਾ ਤੋਂ ਦਿਨ ਮੰਗ ਕੇ ਲਏ ਸੀਗੇ, ਮੈਨੂੰ ਸੱਚੇ ਪਾਤਸ਼ਾਹ ਮੈਨੂੰ ਉਦੋਂ ਤੱਕ ਮੈਂ ਜਿਉਂਦਾ ਰਵਾਂ ਜਿੰਨ ਤੱਕ ਇਹ ਮੇਰੀ ਕੌਮ ਮੇਰੀ ਆਵਾਜ਼ ਸੁਣ ਲਵੇ, ਵੀ ਜੋ ਸੱਚਾਈ ਸਾਹਮਣੇ ਆਵੇ ਵੀ ਮੈਂ ਉਹ ਪੇਸ਼ ਕਰ ਸਕਾਂ। ਉਦੋਂ ਮੁੜ ਕੇ ਮੈਂ ਸੱਚੇ ਪਾਤਸ਼ਾਹ ਤੋਂ ਇਹ ਦਿਨ ਮੰਗ ਕੇ ਲਏ ਸੀਗੇ, ਮੈਂ ਉਹ ਦਿਨ ਮੇਰੇ ਅੱਜ ਪਰਮਾਤਮਾ ਨੇ ਪੂਰੇ ਕਰਤੇ। ਮੇਰਾ ਕੌਮ ਨੂੰ ਸਭ ਦਾ ਸੱਚਾਈ ਦਾ ਪਤਾ ਲੱਗ ਜਾਵੇ। ਸੋ ਉਸ ਕਰਕੇ ਮੈਂ ਤੁਹਾਨੂੰ ਸੱਚਾਈ ਦੀਆਂ ਗੱਲਾਂ ਸੋ ਜੋ ਵੀ ਦੱਸੂ ਸਭ ਸੱਚਾਈ ਦੱਸੂਗਾ।
ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਪ੍ਰਮਾਤਮਾ ਤੋਂ ਦਿਨ ਮੰਗਿਆ ਕਿ ਮੇਰੀ ਕੌਮ ਤੱਕ ਆਵਾਜ਼ ਜਾਵੇ। ਅਸੀਂ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਤੁਸੀਂ ਹੋਰ ਲੰਮੀ ਉਮਰ ਜੀ ਕੇ ਜਾਓ ਤੇ ਤੁਸੀਂ ਦੇਖੋ ਉਸ ਸਮੇਂ ਜਿਨ੍ਹਾਂ ਨੇ ਤਸ਼ੱਦਦ ਕੀਤਾ ਸੀਗਾ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਜ਼ਾਵਾਂ ਮਿਲਣ।
ਹਾਂਜੀ ਹਾਂਜੀ।
ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਤਿਆਰ ਹੁੰਦੀ ਹੈ ਜੀ, ਉਹ ਮੈਨੂੰ ਮੈਂ ਗਲਤ ਨਾ ਹੋਵਾਂ, ਮੈਨੂੰ ਲੱਗਦਾ ਤੁਹਾਡੇ ਬਿਆਨਾਂ ਤੇ ਸਾਰਾ ਕੁਝ ਤੁਸੀਂ ਉਹ ਅੱਖੀਂ ਦੇਖਿਆ ਸਾਰਾ ਕੁਝ ਜਿਹੜਾ ਉਹ ਉਹਦੇ 'ਚ ਹਾਲ ਬਿਆਨ ਕੀਤਾ ਹੋਇਆ।
ਹਾਂ ਜੀ, ਮੈਂ ਸਭ ਮੈਂ ਉਸ ਟਾਈਮ ਉੱਥੇ ਮੈਂ ਉੱਥੇ ਕਿਉਂਕਿ ਮੈਂ ਉੱਥੇ ਖੁਦ ਵਿੱਚ ਸੀ ਨਾ, ਜਦੋਂ ਮੈਨੂੰ ਮੇਰੇ ਤੇ ਸ਼ਬਦ ਹੁੰਦਾ ਸੀ, ਉਹਨਾਂ ਦੇ ਹੁੰਦਾ ਸੀ ਕਿ ਮੈਨੂੰ ਮੈਨੂੰ ਉਹਨਾਂ ਨੂੰ ਪਹਿਲਾਂ ਲੈ ਗਿਆ।
ਅੱਛਾ ਜੀ।
ਸਾਡੇ ਸਾਹਮਣੇ ਗੁਰਦੁਆਰੇ ਨਾ ਅਖੰਡ ਪਾਠ ਪ੍ਰਕਾਸ਼ ਸੀਗਾ ਤੇ ਮੈਂ ਉੱਥੇ ਸੇਵਾ ਕਰਦਾ ਸੀਗਾ, ਤੇ ਤੇ ਸਾਡੇ ਘਰੇ ਆ ਕੇ ਪੁਲਿਸ ਨੇ ਆਵਾਜ਼ ਮਾਰੀ ਮੇਰਾ ਨਾਂ ਲੈ ਕੇ, ਤੇ ਜਦੋਂ ਘਰ ਦੇ ਕਹਿੰਦੇ ਉਹ ਸਾਹਮਣੇ ਗੁਰਦੁਆਰੇ ਆ ਵੀ ਉਹ ਸੇਵਾ ਕਰਦੇ ਆ, ਤੇ ਉੱਥੇ ਜਾ ਕੇ ਜਦੋਂ ਮੇਰੇ ਕੋਲੇ ਆ ਕੇ ਉਹਨਾਂ ਨੇ ਜਦੋਂ ਕਿ ਸੰਗਤ ਨੂੰ ਦੱਸਿਆ ਕਿ ਵੀ ਤੈਨੂੰ ਬਾਹਰ ਪੁਲਿਸ ਲੈਣ ਆਈ ਹੈ। ਮੈਂ ਕਿਹਾ ਵੀ ਮੈਂ ਕਿਹਾ ਮੈਨੂੰ ਪੁਲਿਸ ਕਦੋਂ ਲੈਣ ਆਈ ਹੈ, ਪਤਾ ਨਹੀਂ। ਮੈਂ ਜਾ ਕੇ ਮੇਰੇ ਸੰਗਤ ਮੇਰੇ ਨਾਲ ਹੀ ਬਾਹਰ ਸਾਰੇ ਆ ਗਏ, ਜਦੋਂ ਜਦੋਂ ਕਿਉਂਕਿ ਇੰਨੀ ਬਾਹਰ ਪੁਲਿਸ ਜ਼ਿਆਦਾ ਖੜੀ ਸੀ ਜ਼ਿਆਦਾ ਤੇ ਗੱਡੀਆਂ ਗੱਡੀਆਂ ਖੜੀਆਂ ਪੁਲਿਸ ਦੀਆਂ, ਤੇ ਬਾਹਰ ਆ ਕੇ ਜਦੋਂ ਨਾਲ ਹੀ ਮੇਰੇ ਸਾਰੇ ਜਿਹੜੇ ਸੰਗਤ ਆ ਗਈ ਤੇ ਉਹ ਉਹਨਾਂ ਪੁੱਛਿਆ ਵੀ ਕਾਹਤੋਂ ਲੈਣ ਆਏ ਆ। ਮੇਰੇ ਸਾਡੇ ਪਿੰਡ ਦਾ ਇੱਕ ਸੀਗਾ ਤੇਜਾ ਸਿੰਘ ਸੀਗਾ ਨਾਂ ਦਾ ਜਿਹੜਾ ਸੀਗਾ ਨਾ ਬੰਦਾ ਆਪਣਾ, ਕਿ ਉਹ ਸੀ I D inspector ਸੀਗਾ ਉਹ, ਤੇ ਉਦੋਂ ਡਿਊਟੀ ਸ਼ਾਇਦ ਕਰਦਾ ਕਿ ਨਹੀਂ ਕਰਦਾ ਸੀ, ਪਰ ਉਹ ਵੀ ਨਾਲ ਸੇਵਾ ਕਰਦਾ ਸੀ, ਬੜਾ ਭਲਾ ਮਾਨਸ ਬੰਦਾ ਸੀਗਾ, ਸਾਡੇ ਨਾਲ ਹੀ ਸਾਡੇ ਪੱਤੀ ਦਾ ਬੰਦਾ ਸੀ ਉਹ।
ਜੀ।
ਉਹਨੇ ਵੀ ਉਹਨੇ ਵੀ ਆ ਕੇ ਪੁਲਿਸ ਵਾਲਿਆਂ ਨੂੰ ਪੁੱਛਿਆ ਵੀ ਇਹਨੂੰ ਕਿਉਂ ਲੈ ਜਾਂਦੇ, ਬੰਦਾ ਭਲਾ ਮਾਨਸ ਬੰਦੇ ਪਰਿਵਾਰ ਇਹ, ਵੀ ਤੁਸੀਂ ਇਹਨੂੰ ਕਿਉਂ ਲੈ ਜਾਂਦੇ? ਕਹਿੰਦੇ ਤੂੰ ਵੇਖੀ ਆ, ਕਹਿੰਦੇ ਵੀ ਜਗਰਾਉਂ ਜਾ ਕੇ ਪਤਾ ਲੱਗੂ ਵੀ ਕੌਣ ਆ ਇਹ।
ਹੂੰ।
ਬਾ ਭਰਾਵਾ ਮੈਨੂੰ ਫਿਰ ਉੱਥੇ ਜਾ ਕੇ ਲੈ ਗਏ ਆ ਕੇ ਜਰਸੀ ਚ ਬਹਾ ਕੇ ਉਹਨੂੰ ਉੱਥੇ ਜਗਰਾਉਂ ਥਾਣੇ ਲੈ ਗਏ, ਉੱਥੇ ਆਪਣੇ ਸੀਆਈ ਸਟਾਫ ਲੈ ਗਏ ਉੱਥੇ।
ਜੀ, ਤੁਸੀਂ ਉਸ ਤੋਂ ਚੂੜਚੱਕ ਪਿੰਡ ਗੁਰਦੁਆਰਾ ਸਾਹਿਬ ਦੇ ਸੇਵਾ ਕਰ ਰਹੇ ਸੀ?
ਉੱਥੇ ਉੱਥੇ ਲਿਜਾ ਕੇ ਉੱਥੇ ਲਿਜਾ ਕੇ ਉਹਨੇ ਮੈਨੂੰ ਉਹਨੇ ਵਾਦਾ ਉੱਥੇ ਉਹਦੇ ਮੋੜ ਨਾ ਇੱਕ ਫੋਨ ਆਇਆ ਕਿਸੇ ਦਾ, ਤੇ ਉਹ ਕਹਿੰਦੇ ਵੀ ਇਹਨੂੰ ਨਾ ਉੱਥੇ ਲੈ ਕੇ ਆਓ, ਰੈਸਟ ਹਾਊਸ ਲੈ ਕੇ ਆਓ ਇਹਨੂੰ।
ਜੀ।
ਉਹਨੂੰ ਮੈਨੂੰ ਜੀ ਰੈਸਟ ਹਾਊਸ ਕੱਪੜੇ ਤੇ ਮੇਰੇ ਬੰਨ੍ਹ ਕੇ ਲੀੜਾ ਤੇ ਉਹਨੂੰ ਰੈਸਟ ਹਾਊਸ ਚ ਲੈ ਗਏ ਉੱਥੇ। ਉੱਥੇ ਜਿਹੜਾ ਸੀਗਾ ਨਾ ਆਪਣਾ ਜਿਹਨੂੰ ਸੀਗਾ ਆਪਣਾ ਐਸ ਐਸ ਪੀ ਸਵਰਨ ਸਿੰਘ, ਜਿਹਨੂੰ ਘੋਟਣਾ ਕਹਿੰਦੇ ਸੀ, ਉਹ ਵੀ ਉੱਥੇ ਸੀਗਾ, ਉਹ ਉਹ ਸੀਗਾ ਉੱਥੇ। ਉਹ ਉੱਥੇ ਜਾ ਕੇ ਮੈਨੂੰ ਉਹਦੇ ਮੇਰੇ ਪੇਸ਼ ਕਰਿਆ ਤੇ ਉੱਥੇ ਜਿਹੜੇ ਨਾਲ ਪੁਲਿਸ ਵਾਲੇ ਸੀ ਉਹਨਾਂ ਨੂੰ ਕਹਿੰਦਾ ਤੁਸੀਂ ਹੁਣ ਬਾਹਰ ਚਲੇ ਜਾਓ ਵੀ ਅਸੀਂ ਤੇ ਇਕੱਲੇ ਬੈਠਣਾ।
ਜੀ।
ਉਹ ਉੱਥੇ ਪੁਲਿਸ ਵਾਲੇ ਬਾਹਰ ਚਲੇ ਗਏ ਤੇ ਮੈਂ ਤੇ ਉਹ ਜਿਹੜਾ ਸੀਗਾ ਆਪਣਾ ਐਸ ਐਸ ਪੀ ਸੀਗਾ ਅੰਦਰ ਉਸੇ ਰੈਸਟ ਹਾਊਸ ਵਿੱਚ ਇਕੱਲੇ ਸੀਗੇ। ਮੈਨੂੰ ਪੁੱਛਦਾ ਵੀ ਦੱਸ ਤੇ ਤੇਰੇ ਕੋਲ ਬੰਦੇ ਕੌਣ ਕੌਣ ਆਉਂਦੇ ਸੀਗੇ ਤੇ ਤੇਰੇ ਕੋਲ ਕਿੰਨੇ ਹਥਿਆਰ ਆ, ਸਾਡੇ ਨਾਲ ਹਥਿਆਰ ਦੇ ਨਾਲੇ ਹਨ ਬੰਦੇ ਦੇ। ਮੈਂ ਕਿਹਾ ਸਾਹਿਬ ਬਹਾਦਰ ਵੀ ਮੈਂ ਤਾਂ ਗਰੀਬ ਗਰੀਬ ਪਰਿਵਾਰ ਦੇ ਨਾਲ ਮੈਂ ਸੰਬੰਧਿਤ ਹਾਂ, ਮੈਂ ਤਾਂ ਕੋਈ ਨਾ ਅਜੇ ਤੱਕ ਮੈਂ ਕੋਈ ਹਥਿਆਰ ਵੇਖਿਆ ਤੇ ਨਾ ਮੈਂ ਕੋਈ ਕਿਸੇ ਨੂੰ ਜਾਣਦਾ, ਕਿਸੇ ਨੂੰ ਮੇਰੇ ਕੋਲ ਕੋਈ ਨਹੀਂ ਮੇਰੇ ਕੋਲ ਆਉਂਦਾ ਸੀਗਾ, ਮੈਂ ਨਹੀਂ ਕਿਸੇ ਨੂੰ ਜਾਣਦਾ। ਕਹਿੰਦਾ ਵੀ ਫੇਰ ਨਾ ਕਹੀਂ ਵੀ ਤੂੰ ਵੀ ਤੈਨੂੰ ਪੁਲਿਸ ਮਾੜੀ ਹੁੰਦੀ ਹੈ, ਵੀ ਪੁਲਿਸ ਇੱਕ ਹੱਥ ਲੈਣਾ ਇੱਕ ਹੱਥ ਦੇਣਾ, ਇਹੋ ਜਿਹੀਆਂ ਗੱਲਾਂ ਕਰਦਾ ਰਿਹਾ ਤੇ ਮੈਂ ਲਾਲਚ ਵੀ ਉਹਨੂੰ ਦਿੰਦਾ ਰਿਹਾ। ਮੈਂ ਕਿਹਾ ਜੀ ਮੈਂ ਬਿਲਕੁਲ ਨਹੀਂ, ਮੈਂ ਕਿਸੇ ਨੂੰ ਜਾਣਦਾ। ਕਹਿੰਦਾ ਦੇਖ ਲੈ ਤੇਰੀ ਮਰਜ਼ੀ ਹੈ ਵੀ ਤੇਰੇ ਨਾਲ ਕੀ ਹੋਊ ਫਿਰ ਤੈਨੂੰ ਪਤਾ ਲੱਗ ਜੂ। ਮੈਂ ਕਿਹਾ ਜੀ ਜਿਹੜਾ ਹੋਣਾ ਨਾ ਹੋਣਾ ਤਾਂ ਉਹ ਪਰਮਾਤਮਾ, ਪਰ ਮੈਂ ਨਾ ਕਿਹਦਾ ਲਵਾਂ ਜੀ, ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਗਾ।
ਮੈਂ ਉਹ ਕਹਿੰਦੇ ਫਿਰ ਜਾ ਕੇ ਜਦੋਂ ਮੈਂ ਨਾ ਕਿਹਾ ਤੇ ਉਹਨੇ ਜਾ ਕੇ ਫਿਰ ਪੁਲਿਸ ਨੂੰ ਸੱਦ ਲਿਆ ਉਹਨੇ। ਉਹ ਕਹਿੰਦੇ ਇਹਨੂੰ ਲਿਜਾਓ ਉੱਥੇ ਚਲੋ, ਇਹਨੂੰ ਐਨ ਸੀ ਆਈ ਸਟਾਫ ਲੈ ਜਾਓ।
ਹੂੰ
ਉਹਨੂੰ ਫਿਰ ਸੀ I D ਦੁਆਰਾ ਸੀ ਆਈ ਸਟਾਫ ਲੈ ਆਏ ਉੱਥੇ।
ਹੂੰ
ਉੱਥੇ ਲਿਆ ਕੇ ਤੇ ਜਦੋਂ ਲਿਆ ਕੇ ਤੇ ਮੈਨੂੰ ਪਾਸੇ ਬੁਹਾਤਾ ਉਹਨਾਂ ਨੇ। ਅੱਧੇ ਪੌਣੇ ਘੰਟੇ ਮੁੜ ਫਿਰ ਉਹ ਆਪ ਜਿਹੜਾ ਸੀਗਾ ਉਹ ਸਵਰਨ ਸਿੰਘ, ਫਿਰ ਉਹ ਆਇਆ ਤੇ ਆ ਕੇ ਉਹ ਉਹਨੂੰ ਕਹਿੰਦਾ ਵੀ ਕਿੱਥੇ ਬੰਦਾ? ਮੈਂ ਕਹਿੰਦਾ ਜੀ ਉਹ, ਉਹਨਾਂ ਨੂੰ ਕਹਿੰਦੇ ਜੀ ਉਹ ਬੈਠਾ ਕੇ। ਕਹਿੰਦਾ ਇਹਨੂੰ ਕਹਿੰਦੇ ਪਹਿਲਾਂ ਇਹਨੂੰ ਕਾਉਂਕੇ ਵਿਖਾਓ ਕਹਿੰਦੇ ਇਹਨੂੰ।
ਹੂੰ ਅੱਛਾ ਜੀ।
ਜਦੋਂ ਉਹਨਾਂ ਨੂੰ ਮੈਂ ਦੋ ਜਣੇ ਫੜ ਕੇ ਉਹਨੂੰ ਕਾਉਂਕੇ ਸਾਹਿਬ ਦੇ ਕਮਰੇ 'ਚ ਲੈ ਕੇ, ਜਿੱਥੇ ਕੰਮ ਉਹ ਵਿਚਾਰਾ ਕੁੱਤੀ ਮੁੱਸੀ ਹੋਇਆ ਪਿਆ ਸੀਗਾ, ਮੈਂ ਉਹਨੂੰ ਜਾ ਕੇ ਧੱਕਾ ਦੇ ਕੇ ਉਹਦੇ ਕੋਲੇ ਸਿੱਟਿਆ ਚੱਕ ਉੱਥੇ।
ਹੂੰ
ਮੈਂ ਜਾ ਕੇ ਦੇਖਿਆ, ਮੈਂ ਤਾਂ ਪਹਿਲਾਂ ਸਿਆਣੇ ਨਹੀਂ ਵੀ ਬੰਦਾ ਕੌਣ ਆ ਜਿਹੜਾ ਜਿਹੜਾ ਆਇਆ ਪਿਆ ਦਾ ਗੁੱਸੀ ਮੁੱਸੀ ਹੋਇਆ ਪਿਆ ਹੈਗਾ, ਕੱਲਾ ਤੇਲ ਕਸ਼ਹਿਰਾ ਸੀਗਾ ਤੇ ਉਹ ਆਇਆ ਸੀ ਜਿਵੇਂ ਮਤਲਬ ਕਿ ਜਿਵੇਂ ਕੋਈ ਸਾਹ ਹੁੰਦੇ ਅੱਧਾ ਹੋਇਆ ਜਿਵੇਂ ਹਨਾ ਆਇਆ ਸੀਗਾ। ਇੰਨਾ ਸਰੀਰ ਦੇ ਉੱਤੇ ਉਹਨਾਂ ਉੱਤੇ ਮਤਲਬ ਸੀਗੇ ਜ਼ਖਮ ਕਿੰਨੇ ਸੀਗੇ ਵੀ ਮੈਂ ਕੋਈ ਬਿਆਨ ਨਹੀਂ ਕਰ ਸਕਦਾ। ਵੀ ਇਹਨਾਂ ਜਿਵੇਂ ਕੋਈ ਮਤਲਬ ਕਿ ਵੀ ਬੇਰਹਿਮੀ ਨਾਲ ਮੈਂ ਕੁੱਟਿਆ ਸੀ ਉਹਨਾਂ ਨੇ, ਇੰਨਾ ਇੰਨੀਆਂ ਲੱਤਾਂ ਤੇ ਬਾਹਾਂ ਤੇ ਢੂਹੀ ਤੇ ਮੂੰਹ ਦੇ ਉੱਤੇ ਇੰਨੇ ਨਿਸ਼ਾਨ ਸੀਗੇ, ਯਾਨੀ ਬੇਸ਼ੁਮਾਰ ਉਹਨਾਂ ਦੇ ਉੱਤੇ ਨਿਸ਼ਾਨ ਸੀਗੇ ਜਿਹੜੇ ਕੁੱਟ ਦੇ ਉੱਤੇ। ਮੈਂ ਵੇਖ ਕੇ ਮੇਰੇ ਤਾਂ ਹੋਸ਼ ਹੀ ਗੁੰਮ ਹੋ ਗਏ। ਮੈਂ ਕਿਹਾ ਵੀ ਐ ਵੀ ਇਹ ਗੱਲ ਹੋ ਗਈ ਵੀ ਇਹ ਸੱਤ ਗਿਆਰਾਂ ਕੀ ਹੋ ਗਿਆ ਵੀ ਏਡੇ ਪਾਪੇ ਨਹੀਂ ਬੰਦੇ ਵੀ ਇਹਨਾਂ ਤੋਂ ਕੀ ਹੋ ਗਿਆ ਤੇ ਮੈਥੋਂ ਕਿ ਮੈਨੂੰ ਨਾਲ ਲੈ ਕੇ ਕੀ ਗੱਲ ਕੀ ਹੋਈ, ਮੈਂ ਤਾਂ ਹੈਰਾਨ ਪਰੇਸ਼ਾਨ ਹੋ ਗਿਆ।
ਹੂੰ
ਚਲੋ ਉੱਥੇ ਜਾ ਕੇ ਫਿਰ ਮੈਨੂੰ ਚੱਕ ਕੇ ਫੇਰ ਬਾਹਰ ਕੱਢ ਲਿਆ ਉਹਨਾਂ ਨੇ, ਵਿਖਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਮੈਨੂੰ ਲਿਆਏ ਤੇ ਮੁੜ ਕੇ ਹਰਭਗਵਾਨ ਸੋਢੀ ਤੇ ਜਿਹੜਾ ਸੀਗਾ ਗੁਰਮੀਤ ਸਿੰਘ, ਚੰਨਣ ਸਿੰਘ ਗੁਰ ਸਾਰੇ ਤੇ ਹਰਨੇਕ ਸਿੰਘ, ਕਮਲਜੀਤ ਸਾਰੇ ਉੱਥੇ ਸੀ ਕੋਲੇ ਸੀਗੇ। ਉਹ ਉਹਨਾਂ ਨੂੰ ਕਹਿੰਦਾ ਜਾ ਕੇ ਲਿਆਓ, ਉਹ ਵੀ ਉਹਨੂੰ ਲੈ ਕੇ ਆਓ, ਕੌਂਕੇ ਨੂੰ ਲੈ ਕੇ ਆਓ।
ਹੂੰ
ਤੇ ਉਹ ਜਦੋਂ ਜਾ ਕੇ ਕੌਂਕੇ ਸਾਹਿਬ ਨੂੰ ਲੈ ਕੇ ਕੋਲੇ ਆਏ ਤੇ ਜਦੋਂ ਮੈਂ ਉਹਦੇ ਬਰਾਂਡੇ 'ਚ ਬੈਠਾ ਸੀਗਾ ਤੇ ਉਹ ਉੱਥੇ ਆਪਣਾ ਅੰਦਰ ਦਫ਼ਤਰ ਵਿੱਚ ਉਹਨਾਂ ਨੂੰ ਨਿਰਪੜ ਕਰਨ ਲੱਗ ਗਏ। ਉਹਨਾਂ ਨੇ ਪਹਿਲਾਂ ਜਥੇਦਾਰ ਜੀ ਨੂੰ ਐਂ ਚੱਕ ਕੇ ਲੈ ਕੇ ਆਏ ਜਿਵੇਂ ਮਤਲਬ ਕਿ ਨਾ ਜਦੋਂ ਉਹ ਵਿਚਾਰੇ ਉਹਨੇ ਮੈਂ ਕੋਈ ਦੱਸ ਨਹੀਂ ਸਕਦਾ ਕਿਵੇਂ ਵੀ ਉਹਨੂੰ ਲੈ ਕੇ ਤੁਰ ਸਕਦੇ ਨਹੀਂ ਸੀ ਉਹ। ਉਹਨੂੰ ਚੱਕ ਕੇ ਲੈ ਕੇ ਆਏ, ਉਹਨੂੰ ਲੱਤਾਂ ਫੜ ਕੇ ਬਾਹਾਂ ਫੜ ਕੇ ਚੱਕ ਕੇ ਲੈ ਕੇ ਆਏ।
ਜੀ।
ਉੱਥੇ ਲਿਆ ਕੇ ਉੱਥੇ ਜਾ ਕੇ ਉਹਨਾਂ ਨੇ ਫਿਰ ਜਾ ਕੇ ਉਵੇਂ ਉਹਨੂੰ ਜਾ ਕੇ ਉਹਨਾਂ ਦੇ ਲੱਤਾਂ ਜਿਹੜੀਆਂ ਇਹ ਲੱਤਾਂ ਚੌੜੀਆਂ ਕਰਤੀਆਂ ਐਂ ਕਰਾਂ ਬਿਲਕੁਲ ਜਿਵੇਂ ਬਾਹਾਂ ਸਿੱਧੀਆਂ ਕਰ ਲਈ ਨਾ ਆਪਾਂ ਜਿਵੇਂ ਐ ਲੱਤਾਂ ਐ ਸਿੱਧੀਆਂ ਚੌੜੀਆਂ ਕਰੜ ਕਰੜ ਕਰਕੇ ਉਵੇਂ ਹੁੰਦਾ ਸੀ।
ਹੂੰ
ਮੈਨੂੰ ਸੁਣਦਾ ਸੀ ਮੈਨੂੰ ਕੋਲੇ ਬੈਠਣ ਜਿਹੜੇ ਮੈਂ ਕੋਲੇ ਸਾਹਮਣੇ ਨਾਲ ਸੀ ਐਵੇਂ ਸਾਰਾ ਮੈਂ ਮੈਂ ਜਦ ਸਾਰਾ ਦੋ ਕੁ ਮੀਟਰ ਦੇ ਮੈਂ ਬਰਾਂਡਾ ਨਾਲ ਸੀ, ਨਾਲ ਹੀ ਉਹ ਕੋਲੇ ਬੈਠਾ ਸੀ।
ਜੀ।
ਤੇ ਫਿਰ ਉਹਨਾਂ ਨੇ ਜਾ ਕੇ ਜਥੇਦਾਰ ਦੇ ਜਿਹੜੇ ਜਿਹੜਾ ਕਛਹਿਰਾ ਵੀ ਲਾਹਤਾ ਉਹਨਾਂ ਨੇ, ਕਛਹਿਰਾ ਲਾ ਕੇ ਉਹਨਾਂ ਦੇ ਜਿਹੜੇ ਅੰਗੂਠੇ ਪੈਰਾਂ ਦੇ ਬੰਨ੍ਹ ਲਏ, ਪੈਰਾਂ ਦੇ ਅੰਗੂਠੇ ਬੰਨ੍ਹ ਲਏ ਤੇ ਮਗਰੋਂ ਉਹਨਾਂ ਦੇ ਹੱਥ ਬੰਨ੍ਹ ਤੇ ਉਹਨਾਂ ਦੇ ਉੱਤੋਂ ਇੱਕ ਨੇ ਕੇਸ ਫੜ ਲਏ।
ਕਕਾਰਾਂ ਦੀ ਬੇਅਦਬੀ ਵੀ ਕੀਤੀ?
ਫੜ ਕੇ ਤੇ ਦੋ ਜਣੇ ਇੱਕ ਘੋਟਾ ਚੱਕ ਕੇ ਲੈ ਕੇ ਆਏ ਸੀਗਾ, ਜਿਹੜੇ ਹੁੰਦੇ ਨਾ ਲੱਕੜ ਦੀ ਗੇਲੀ ਹੁੰਦੀ ਹੈ ਜਾਂ ਗੋਲ ਜਿਹਾ ਸੀਗਾ ਉਹ, ਉਹ ਲਿਆ ਕੇ ਦੋ ਉਧਰ ਚੜ੍ਹ ਗਏ, ਦੋ ਉਧਰ ਚੜ੍ਹ ਗਏ ਤੇ ਉੱਤੇ ਲਿਆ ਕੇ ਉਹਨੂੰ ਬੇਲੀ ਨੂੰ ਬੇਲੀ ਜਾਣ ਉਹਨੂੰ।
ਹੂੰ ਹੂੰ
ਤੇ ਵਿਚਾਰਾ ਉਹ ਜਥੇਦਾਰ ਦਾ ਮੂੰਹ ਤੋਂ ਮੂੰਹ ਤੋਂ ਬੁੱਲ ਇਕੱਲੇ ਬੁੱਲ ਹਿੱਲਦੇ ਦਿੰਦੇ ਸੀ ਜਿਵੇਂ ਕੋਈ ਭਜਨ ਬੰਦਗੀ ਵਿਚਾਰਾ ਮੂੰਹ 'ਚ ਪਾਠ ਕਰਦਾ ਹੁੰਦਾ ਵੀ ਐ ਪਾਠ ਕਰਦਾ ਸੀ ਮੂੰਹ ਦੇ ਵਿੱਚ, ਹੋਰ ਉਹ ਨਾ ਕੋਈ ਬੋਲ ਸਕਦਾ ਸੀ, ਨਾ ਆਏ ਨਾ ਉਹ ਕੁਛ ਨਹੀਂ ਕਰਦਾ ਸੀ।
ਹੂੰ ਹੂੰ
ਆਹ ਜੀ ਮੈਂ ਪਹਿਲਾਂ ਦੇਖੀ ਤੇ ਮੁੜ ਕੇ ਜਦੋਂ ਉਹ ਫਿਰ ਉਹਨੂੰ ਹੋਸ਼ ਹੋਸ਼ ਲਿਆ ਕੇ ਉਹਨੂੰ ਫਿਰ ਉਹ ਉੱਥੇ ਜਾ ਕੇ ਉਸ ਕਮਰੇ ਸਿੱਟਿਆ ਜਾ ਕੇ ਉਹਨੂੰ।
ਜੀ।
ਯਾਨੀ ਇਹ ਜਿਹੜੀ ਚੀਜ਼ ਆ ਨਾ, ਮੈਂ ਪੂਰਾ ਇਹ ਅਠਾਈ ਤਰੀਕ ਤੋਂ ਲੈ ਕੇ ਪੂਰਾ ਮੈਂ ਤੀਹ ਤਰੀਕ ਤੱਕ ਮੈਂ ਇਹ ਸਵੇਰ ਸ਼ਾਮ ਸਾਡੇ ਦੋਵਾਂ ਤੇ ਤਸ਼ੱਦਦ ਹੁੰਦਾ ਸੀਗਾ। ਇੱਕ ਦਿਨ ਤਾਂ ਹੱਦ ਹੀ ਕਰਤੀ ਉਹਨੇ, ਜਿਹੜਾ ਸੋਢੀ ਸੀਗਾ ਉਹਨੇ ਲਿਆ ਕੇ ਮੋਮਬੱਤੀ ਲਿਆ ਕੇ ਨਾ ਪਹਿਲਾਂ ਜਥੇਦਾਰ ਦੇ ਉਹਨੂੰ ਸਭ ਪਹਿਲਾਂ ਪੁੱਛਦਾ ਰਿਹਾ, ਜਿਵੇਂ ਵੀ ਦਸ ਤੇਰੇ ਕੌਣ ਸੀ, ਕਿੱਥੇ ਕਿੰਨੇ ਖਾੜਕੂ ਨੇ ਸੀ, ਕਿਹੜੇ ਕਿਤੇ ਖਾੜਕੂ ਨੇ ਸੀਗੇ, ਕਿੰਨੇ ਤੇਰੇ ਕੋਲ ਹਥਿਆਰ, ਸਭ ਪੁੱਛਦੇ ਰਹੇ। ਉਹ ਬੋਲਣਾ ਉਹਨੇ ਕੀ ਸੀ ਜਦੋਂ ਬੋਲ ਸਕਦੇ ਨਹੀਂ ਸੀਗਾ।
ਹੂੰ।
ਤੇ ਮੁੜ ਕੇ ਫਿਰ ਉਹਨੂੰ ਜਾ ਕੇ ਮੋਮਬੱਤੀ ਲਿਆ ਕੇ ਉਹਦੇ ਜਿਹੜੇ ਥੱਲੇ ਪਤਾਲੂ ਥੱਲੇ ਮੋਮਬੱਤੀ ਲਾਈ, ਸਾਰੇ ਰੋਮ ਸਾੜ ਤੇ ਉਹਦੇ, ਤੇ ਉਵੇਂ ਅੱਗ ਲਾ ਕੇ ਜਿਵੇਂ ਜਿਵੇਂ ਆਪਾਂ ਕਿਸੇ ਆਪਾਂ ਚਰਬੀ ਨੂੰ ਅੱਗ ਲੱਗ ਜਾਂਦੀ ਹੈ, ਉਵੇਂ ਉਹਦੇ ਅੱਗ ਲੱਗੀ ਸੀ ਤੇ ਤੜ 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 ਹੋਈ ਜਾਂਦੀ। ਮੈਨੂੰ ਮੈਂ ਨਾ ਮੇਰਾ ਵੀ ਮੇਰਾ ਮਨ ਮੇਰਾ ਕੰਬੀ ਜਾਂਦਾ ਸੀਗਾ। ਉਹੀ ਜਦੋਂ ਉਹਨੂੰ ਮੈਂ ਸਿੱਟਿਆ ਜਾ ਕੇ ਉੱਥੇ ਕੋਰਟ 'ਚ ਜਾ ਕੇ, ਫਿਰ ਮੈਨੂੰ ਉਵੇਂ ਫਿਰ ਮੇਰੇ ਨਾਲ ਕੀਤਾ ਉਹਨੇ। ਉਵੇਂ ਮੇਰੇ ਲੱਤਾਂ ਮੇਰੀਆਂ ਚੌੜੀਆਂ ਕਰਤੀਆਂ, ਪਹਿਲਾਂ ਲੱਤਾਂ ਚੌੜੀਆਂ ਕਰਕੇ ਫਿਰ ਲੱਤਾਂ ਮੇਰੇ ਅੰਗੂਠੇ ਬੰਨ੍ਹ ਕੇ ਫਿਰ ਮੇਰੇ ਤੇ ਘੋਟਾ ਲਾਇਆ ਉਹਨਾਂ ਨੇ, ਮੇਰੀਆਂ ਲੱਤਾਂ ਐ ਫੁਲਾਤੀਆਂ ਜਿਵੇਂ ਪੂਣੀਆਂ ਵਾਂਗੂ ਲੱਤਾਂ ਫੁੱਲਦੀਆਂ ਹੁੰਦੀਆਂ।
ਓ ਹੋ ਹੋ। ਹੂੰ।
ਮੇਰਾ ਮੇਰਾ ਕੋਈ ਹਾਲ ਨਹੀਂ ਸੀ ਉਸ ਟਾਈਮ ਤੇ ਜਦੋਂ ਮੈਂ ਇਹ ਸਭ ਕੁਝ ਵੇਖਿਆ। ਮੇਰੇ ਕੇਸ ਨੂੰ ਉੱਤੋਂ ਕੇਸ ਫੜ ਲਏ, ਮੇਰੀਆਂ ਮਗਰੋਂ ਬਾਹਾਂ ਬੰਨ੍ਹਤੀਆਂ ਤੇ ਮੇਰੇ ਘੋਟਾ ਲਾਈ ਗਏ। ਮੇਰਾ ਮੈਨੂੰ ਮੈਨੂੰ ਇਹ ਪੁੱਛੀ ਗਏ, ਦੱਸ ਕਿ ਤੇਰੇ ਕਿੰਨੇ ਹਥਿਆਰ ਆ, ਕਿਹੜੇ ਬੰਦੇ ਹੁੰਦੇ ਸੀ ਇਹ।
ਹੂੰ।
ਮੈਂ ਦੱਸਣਾ ਕਿ ਜਦੋਂ ਮੈਂ ਕੋਈ ਵੇਖਿਆ ਹੀ ਨਹੀਂ ਕੁਝ, ਮੈਂ ਕਿਸੇ ਨੂੰ ਜਾਣਦਾ ਨਹੀਂ ਸੀਗਾ। ਹੈਗਾ ਨਾ ਗੱਲ, ਜਦੋਂ ਮੈਂ ਕਿਸੇ ਨੂੰ ਜਾਣਦਾ ਹਾਂ ਫੇਰ ਹੀ ਦੱਸਾਂ ਮੈਂ ਨਾਂ ਕਿਹਦਾ ਲਵਾਂ।
ਸਹੀ ਆ।
ਮੈਂ ਕਿਹਾ ਦੱਸੋ ਮੈਂ ਨਾਂ ਕਿਹਦਾ ਲਵਾਂ ਮੈਂ, ਜਦੋਂ ਮੈਂ ਕੋਈ ਪਤਾ ਨਹੀਂ ਮੈਨੂੰ ਮੈਨੂੰ ਫਿਰ ਜਾ ਕੇ ਉਵੇਂ ਫਿਰ ਜਾ ਕੇ ਜਾ ਕੇ ਸਿੱਟਿਆ ਜਾ ਕੇ। ਇਹੀ ਕੰਮ ਸਵੇਰ ਸ਼ਾਮ ਸਾਡੇ ਨਾਲ ਹੁੰਦਾ ਰਿਹਾ। ਯਾਨੀ ਇਕੱਤੀ ਤਰੀਕ ਤੀਹ ਤਰੀਕ ਤੱਕ ਮੈਂ ਸਾਰਾ ਕੁਝ ਸਾਡੇ ਨਾਲ ਹੁੰਦਾ ਰਿਹਾ। ਤੇ ਮੈਂ ਇਕੱਤੀ ਤਰੀਕ ਨੂੰ ਮੈਂ ਯਾਨੀ ਜਿਹੜਾ ਜਥੇਦਾਰ ਨੂੰ ਸ਼ਾਮ ਨੂੰ ਜਦੋਂ ਅਹ ਤਕਰੀਬਨ ਸ਼ਾਮ ਦਾ ਪੰਜ ਵਜੇ ਸੀਗੇ ਨਾ, ਉਦੋਂ ਉਦੋਂ ਨੂੰ ਮੈਂ ਉਦੋਂ ਮੈਂ ਅੰਦਰ ਬੈਠਾ ਨਾ, ਮੈਂ ਬੈਠਾ ਆਪਣਾ ਲੰਮਾ ਪਿਆ ਸੀਗਾ ਤੇ ਮੇਰਾ ਹਾਲ ਤਾਂ ਮੇਰਾ ਕੋਈ ਨਹੀਂ ਸੀ, ਪਰ ਬੈਠੀ ਨੂੰ ਬਿਰਲੇ ਦੀਂਦਾ ਸੀ, ਬਾਹਰ ਬਾਹਰ ਚੰਨ ਦੇ ਅੰਦਰ ਹਨੇਰਾ ਸੀ।
ਜੀ।
ਬਾਹਰੋਂ ਚਾਰ ਪੰਜ ਜਣੇ ਲੈ ਕੇ ਜਥੇਦਾਰ ਨੂੰ ਚੱਕ ਕੇ ਬਾਹਰ ਲੈ ਕੇ ਆਏ, ਲੱਤਾਂ ਉਹ ਤੱਕ ਦੀਆਂ ਲੱਤਾਂ ਫੜੀਆਂ ਸੀਗੀਆਂ ਦੋ ਦੀਆਂ ਤੇ ਦੋ ਦੀਆਂ ਮੂਹਰੋਂ ਬਾਹਾਂ ਫੜੀਆਂ ਸੀ, ਐਂ ਫੜ ਕੇ ਤੇ ਉੱਤੇ ਬਰਾਂਡੇ 'ਚ ਲਿਆਏ।
ਹੂੰ।
ਇਕੱਤੀ ਤਰੀਕ ਤੋਂ ਬਾਅਦ ਮਗਰੋਂ ਮੈਂ ਨਹੀਂ ਦੇਖਿਆ ਵੀ ਉਹ ਉਹਨੂੰ ਕਿੱਥੇ ਲਗਾਏ ਆ ਕਿੱਥੇ ਨਹੀਂ ਲਗਾਏ। ਤੇ ਪਰ ਜਦੋਂ ਦੋ ਤਰੀਕ ਆਈ, ਦੋ ਤਰੀਕ ਨੂੰ ਮੈਨੂੰ ਇੱਕ ਸੰਤਰੀ ਨੇ ਦੱਸਿਆ ਆ ਕੇ, ਮੈਨੂੰ ਕਹਿੰਦਾ ਜਥੇਦਾਰ ਹੁਣ ਤੇਰੀ ਜਾਨ ਬਚ ਗਈ।
ਹੂੰ।
ਮੈਨੂੰ ਕਹਿੰਦਾ, ਮੈਂ ਕੀ ਗੱਲ ਹੋ ਗਈ? ਕਹਿੰਦਾ ਸਾਰੇ ਬਦਲਤੇ। ਕਹਿੰਦਾ, ਮੈਂ ਕਿਹਾ ਕੌਣ ਕੌਣ ਬਦਲਤੇ? ਕਹਿੰਦਾ ਕਿ ਹਰਨੇਕ ਸਿੰਘ ਬਦਲਤਾ, ਕਮਲਜੀਤ ਸਿੰਘ ਬਦਲਤਾ, ਤੇ ਜਿਹੜਾ ਸੀਗਾ ਹਰਭਗਵਾਨ ਸੋਢੀ ਉਹ ਹੀ ਬਦਲਤਾ, ਸਵਰਨ ਸਿੰਘ ਬਦਲਤਾ, ਚੰਨਣ ਸਿੰਘ ਬਦਲਤਾ, ਸਾਰੇ ਤੋਂ ਬਦਲਤੇ ਵੀ ਮੈਂ ਇਕੱਲਾ ਹੀ ਇੱਥੇ। ਮੈਨੂੰ ਕਹਿੰਦਾ ਹੁਣ ਤੂੰ ਬਚ ਗਿਆ, ਹੁਣ ਤੈਨੂੰ ਕੁਛ ਨਹੀਂ ਹੁੰਦਾ। ਕਹਿੰਦਾ ਸੀ।
ਹੂੰ।
ਮੈਂ ਸੱਚੇ ਪਾਤਸ਼ਾਹ ਕੋਲ ਅਰਦਾਸ ਕੀਤੀ, ਸੱਚੇ ਪਾਤਸ਼ਾਹ ਵੀ ਇਹਦਾ ਹੱਥ ਤੇਰੇ ਡੋਰ ਆ, ਮੇਰੇ ਹੱਥ ਡੋਰ ਥੋੜ੍ਹਾ ਹੈਗੀ ਹੈ।
ਸਹੀ ਹੈ ਜੀ।
ਮੈਂ ਇਹ ਕੁਛ ਵੇਂਹਦਾ ਰਿਹਾ ਸਾਰਾ ਕੁਝ ਭਰਾ, ਮੈਂ ਇਹ ਸਭ ਅੱਖੀਂ ਵੇਖਿਆ ਜੋ ਕੁਝ ਵੇਖਿਆ ਨਾ ਮੈਂ। ਫਿਰ ਮੇਰੇ ਸਾਡੇ ਪਿੰਡ ਦੇ ਬੰਦੇ ਜਿਹੜੇ ਛੇ ਤਰੀਕ ਨੂੰ ਸਾਡੇ ਪਿੰਡੋਂ ਬੰਦੇ ਆਏ, ਸਾਡੀ ਪੰਚਾਇਤ ਆਈ, ਤੇ ਉਹ ਮੈਨੂੰ ਆ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਇਹ ਬੰਦਾ ਭਲਾ ਮਾਨਸ ਬੰਦਾ, ਵੀ ਤੁਸੀਂ ਇਹਨੂੰ ਕਿਉਂ ਆਪਣਾ ਵੀ ਇਹਨੂੰ ਇਹਨੇ ਫੜਿਆ ਤੁਸੀਂ, ਨਾ ਇਹਨੇ ਕੋਈ ਗੁਨਾਹ ਕੀਤਾ, ਤੁਸੀਂ ਇਹਨੂੰ ਕਿਉਂ ਫੜਿਆ, ਇਹਨੂੰ ਛੱਡ ਦਿਓ। ਨਿੱਕੇ ਨਿੱਕੇ ਬੱਚੇ ਦੇ ਗੁਜ਼ਾਰਾ ਮਸਾਂ ਕਰਦੇ ਆ, ਆਪਦਾ ਘਰ ਦਾ ਕੰਮ ਕਰਦੇ, ਤੁਸੀਂ ਇਹਨਾਂ ਦਾ ਕੋਈ ਗੁਨਾਹ ਕੀਤਾ ਨਾ ਅਸੀਂ ਅੱਜ ਤੱਕ ਕੋਈ ਸੁਣਿਆ। ਗਰੀਬ ਪਰਿਵਾਰ ਵਿਚਾਰਾ ਇਹ।
ਜੀ।
ਪਰ ਆਹ ਮੈਂ ਅੱਖੀਂ ਜੋ ਗੱਲਾਂ ਦੇਖੀਆਂ ਤੁਹਾਨੂੰ ਦੱਸੀਆਂ ਭਰਾਵਾ ਮੈਂ।
ਜੀ, ਫਿਰ ਜਦੋਂ ਤੀਹ ਤਰੀਕ ਤੱਕ ਤੁਹਾਡੇ ਬਰਾਬਰ ਤਸ਼ੱਦਦ ਹੁੰਦਾ ਜਥੇਦਾਰ ਸਾਹਿਬ ਤੇ?
ਹਾਂ, ਦੋਹਾਂ ਦੋਵੇਂ ਟਾਈਮ ਦੋਹਾਂ ਦੇ ਦੋਵੇਂ ਟਾਈਮ ਸਾਡੇ ਦੋਹਾਂ ਦੇ ਸਦਰ ਉਵੇਂ ਜਿਵੇਂ ਉਹ ਤੇ ਹੁੰਦਾ ਰਿਹਾ ਉਵੇਂ ਮੇਰੇ ਹੁੰਦਾ ਰਿਹਾ।
ਜਿਹੜੀ ਇਹਨਾਂ ਫਿਰ ਕਿਹਾ ਕਿ ਪੁਲਿਸ ਦੀ ਬੈਲਟ ਤੁੜਾ ਕੇ ਤਰਸੇਮ ਸਿੰਘ ਤੋਂ ਭੱਜ ਗਿਆ, ਇਹ ਤਾਂ ਫਿਰ ਸਭ ਝੂਠੀਆਂ ਕਹਾਣੀਆਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਚਾਰ ਬੰਦੇ ਤਾਂ ਚੁੱਕ ਕੇ ਬਾਹਰ ਲੈ ਕੇ ਜਾਂਦੇ ਉਹਨਾਂ ਨੂੰ।
ਉਹ ਜੇ ਤੱਕ ਇਹ ਹੁਣ ਗੱਲਾਂ ਤੁਸੀਂ ਤੁਸੀਂ ਆਪ ਸਿਆਣੇ ਆ ਵੀ ਜਿਹੜਾ ਜੋ ਦਾ ਜਦੋਂ ਮੈਂ ਉਹਨੂੰ ਜਦੋਂ ਮੈਂ ਅਠਾਈ ਨੂੰ ਜਾ ਕੇ ਵੇਖਿਆ ਉਦੋਂ ਉਹਦੀ ਨੀ ਤੁਰਨ ਜੋਗਾ ਸੀ, ਤੇ ਮੋਰੋ ਤਾਂ ਮੋਰੋ ਤਾਂ ਇੰਨੇ ਦਿਨ ਤਸ਼ੱਦਦ ਫੇਰ ਹੋਇਆ ਤੇ ਉਹ ਕਦੋਂ ਤੁਰ ਪਊਗਾ। ਨਾਲੇ ਮੈਂ ਕਿ ਜਦੋਂ ਮੈਂ ਨੀ ਤੁਰ ਸਕਦਾ ਸੀ ਉਹ ਕਦੋਂ ਤੁਰ ਸਕਦਾ। ਮੈਂ ਤਾਂ ਫੇਰ ਵੀ ਉਹਦੇ ਨਾਲ ਮੈਨੂੰ ਤਾਂ ਉਹਦੇ ਨਾਲ ਹਾਲੇ ਮੋਰੋ ਹਾਲੇ ਘੱਟ ਕੀਤਾ ਹੋਊਗਾ, ਉਹਦਾ ਇੰਨਾ ਪਹਿਲਾਂ ਇੰਨਾ ਉਹਦਾ ਢੇੜਾ ਪਿਆ ਸੀ ਜਿਵੇਂ ਕੋਈ ਝੋਟਾ ਕੁੱਟਿਆ ਹੁੰਦਾ ਜਿਵੇਂ।
ਅੱਛਾ ਜੀ, ਇਹ ਕਿਹੜੀ ਮਨਸ਼ਾ ਦੇ ਨਾਲ ਇਦਾਂ ਦਾ ਤਸ਼ੱਦਦ ਕਰ ਰਹੀ ਸੀ ਪੁਲਿਸ?
ਇਹ ਮੇਰਾ ਰੱਬ ਜਾਣਦਾ ਵੀ ਕਿਉਂ ਕਿਉਂ ਅਸੀਂ ਜੇ ਕੋਈ ਗੁਨਾਹ ਕੀਤਾ ਉਹ ਨਾ ਮੈਨੂੰ ਨੀ ਗੱਲ ਪਤਾ ਵੀ ਨਾ ਵੀ ਵੀ ਕਿਉਂ ਵੀ ਇਹ ਸਾਡੇ ਤੇ ਤਸ਼ੱਦਦ ਹੋਇਆ। ਮੈਨੂੰ ਤਾਂ ਇਹ ਪੁੱਛਦੇ ਜੀ ਤੇਰੇ ਕੋਲ ਹਥਿਆਰ ਕਿੱਥੇ ਆ, ਤੇਰੇ ਕੋਲ ਬੰਦੇ ਕਿਹੜੇ ਕਿਹੜੇ। ਮੈਂ ਕਿਹਾ ਬੰਦੇ ਜੇ ਹੁਣ ਬੰਦੇ ਹਰ ਸਾਡੇ ਮੈਂ ਕਿਉਂਕਿ ਸਾਨੂੰ ਸ਼ੱਕ ਬੰਦੇ ਸ਼ੱਕ ਤੇ ਗਏ ਸੀਗੇ ਜਿਹੜੇ ਪਹਿਲਾਂ ਸਾਡੇ ਪਿੰਡ ਦੇ ਛੇ ਸੱਤ ਬੰਦੇ ਮੇਰੇ ਨਾਂ ਦੇ ਉੱਤੇ, ਜਿਹੜੇ ਮੇਰੇ ਨਾਂ ਦੇ ਬੰਦੇ ਸੀ ਨਾ ਪਹਿਲਾਂ ਉਹ ਵੀ ਚੱਕਦੇ ਰਹੇ।
ਹੂੰ ਜੀ।
ਪਹਿਲਾਂ ਉਹਨਾਂ ਨੂੰ ਚੱਕ ਕੇ ਲੈ ਗਏ, ਛੱਡ ਗਏ, ਚੱਕ ਕੇ ਲੈ ਗਏ, ਛੱਡ ਗਏ। ਤੇ ਮੈਂ ਤਾਂ ਆਖਿਆ ਮੈਂ ਮੈਂ ਕਿਹਾ ਅਸੀਂ ਕਿਹੜਾ ਕੋਈ ਗੁਨਾਹ ਕੀਤਾ ਜੇ ਮੈਂ ਜਿਵੇਂ ਘਰੋਂ ਭੱਜਦਾ ਜਾਂ ਕੋਈ ਕਰਦਾ ਕੋਈ।
ਹੂੰ ਜੀ ਜੀ ਜੀ।
ਮੈਨੂੰ ਪਤਾ ਸੀ ਵੀ ਸਾਡੇ ਨਾਂ ਦੇ ਬੰਦੇ ਚੱਕੀ ਜਾਂਦੇ ਆ, ਤੇ ਮੈਂ ਮੈਂ ਤਾਂ ਘਰੇ ਸੀ, ਗੁਰਦੁਆਰੇ ਸੇਵਾ ਕਰਾਉਂਦਾ ਸੀਗਾ।
ਹੂੰ ਜੀ। ਤੁਹਾਨੂੰ ਪਿੰਡ ਚੂੜਚੱਕ ਤੋਂ ਗ੍ਰਿਫਤਾਰ ਕੀਤਾ ਜਾਂਦਾ?
ਹਾਂ, ਸਾਡਾ ਝੂਠ ਚੱਕ ਪਿੰਡ ਆ, ਹਾਂ ਜੀ।
ਉੱਥੇ ਗੁਰਦੁਆਰਾ ਸਾਹਿਬ ਤੋਂ ਗ੍ਰਿਫਤਾਰ ਕੀਤਾ ਇਹਨਾਂ?
ਮੈਨੂੰ
ਹਾਂਜੀ।
ਮੈਂ ਹਾਂਜੀ ਮੈਂ ਸਾਹਮਣੇ ਗੁਰਦੁਆਰੇ, ਸਾਡੇ ਸਾਹਮਣੇ ਘਰ ਦੇ ਮੂਹਰੇ ਗੁਰਦੁਆਰਾ ਸਾਡੇ ਸਾਹਮਣੇ ਬਿਲਕੁਲ ਆਹਮਣੇ ਸਾਹਮਣੇ ਸਾਡਾ ਘਰ ਆ ਗੁਰਦੁਆਰੇ ਦੇ।
ਜੀ ਜੀ ਜੀ।
ਹਾਂ, ਉੱਥੇ ਮੰਦਰ ਮੈਂ ਸੇਵਾ ਕਰਦਾ ਸੀ, ਪਾਠੀਆਂ ਨੂੰ ਚਾਹ ਪਾਣੀ ਕਿਉਂ ਉਠਾਉਣਾ, ਪਾਠੀ ਨੂੰ ਉਠਾਉਣਾ ਡਿਊਟੀ ਤੇ ਵੀ ਤੂੰ ਭਾਈ ਤੇਰਾ ਟਾਈਮ ਹੋ ਗਿਆ, ਤੂੰ ਆ ਕੇ ਡਿਊਟੀ ਤੇ ਬੈਠ ਜਾ ਕੇ ਉਹਨੂੰ ਚਾਹ ਪਾਣੀ ਕਰਕੇ ਦੇਣੀ। ਨਾਲ ਸੰਗਤ ਹੋਰ ਵੀ ਨਾਲ ਕਾਫੀ ਬੰਦੇ ਸੀਗੇ ਤੇ ਸਾਰਿਆਂ ਨੂੰ ਜਾ ਕੇ ਜਦੋਂ ਆ ਕੇ ਸਾਨੂੰ ਬਾਹਰ ਦੱਸਿਆ ਤੇ ਸਾਰੀ ਸੰਗਤ ਬਾਹਰ ਆਈ ਨਾਲ, ਸਾਰੇ ਆ ਕੇ ਸੰਗਤ ਨੇ ਦੱਸਿਆ ਕਿ ਵੀ ਆ ਵੇਖੋ ਜੀ ਇਹਦਾ ਘਰ ਕੋਈ ਵਿਚਾਰੀ ਪਰਿਵਾਰ ਗਰੀਬ ਪਰਿਵਾਰ ਆ, ਤੁਸੀਂ ਇਹਨੂੰ ਕਿਉਂ ਲਈ ਜਾਂਦੇ ਆ। ਉਹ ਕਹਿੰਦੇ ਜਾ ਕੇ ਉਹਨੂੰ ਜਗਰਾਉਂ ਦੱਸਾਂਗੇ ਕਿ ਵੀ ਕੀ ਗੱਲ ਆ ਕੀ ਬਾਤ ਆ। ਆਹ ਭਰਾਵਾ ਗੱਲ ਹੋਈ ਹੈ।
ਹੂੰ ਇਹ ਫਿਰ ਤੁਹਾਨੂੰ ਕਦੋਂ ਪਤਾ ਲੱਗ ਜਾਂਦਾ ਕਿ ਜਥੇਦਾਰ ਸਾਹਿਬ ਨੂੰ ਸ਼ਹੀਦ ਕਰਤਾ ਇਹਨਾਂ?
ਉਹ ਹੈ ਜੀ, ਮੈਨੂੰ ਤਾਂ ਜਦੋਂ ਦੋ ਤਰੀਕ ਨੂੰ ਜਦੋਂ ਮੈਂ ਬਾਹਰ ਆਇਆ, ਜਦੋਂ ਆਪਣਾ ਦੋ ਤਰੀਕ ਨੂੰ ਤਾਂ ਉਹਨੂੰ ਜੱਥਰ ਨੂੰ ਦੱਸਿਆ ਨਾ ਆ ਕੇ, ਜਿਹੜਾ ਜੱਥਰ ਕਹੀ ਜਾਂਦਾ ਮੈਂ ਜਿਹੜਾ ਸਿਪਾਹੀ ਸੀਗਾ, ਉਹਨੇ ਉਹਨੇ ਕਿਹਾ ਵੀ ਵੀ ਤੈਨੂੰ ਆਪਣਾ ਵੀ ਹੁਣ ਬਚ ਗਿਆ ਤੂੰ।
ਹੂੰ ਹਾਂ, ਮੁੰਸ਼ੀ। ਹੂੰ
ਤੇ ਜਦੋਂ ਮੈਂ ਛੇ ਤਰੀਕ ਨੂੰ ਬਾਹਰ ਆਇਆ ਤੇ ਬਾਹਰ ਨੂੰ ਪਿੰਡ, ਉਦੋਂ ਮੈਨੂੰ ਪਤਾ ਲੱਗਾ ਵੀ ਐਂ ਕਰਕੇ ਵੀ ਉਹ ਉਹਨੂੰ ਇਹਨਾਂ ਨੇ ਐਂ ਕਹਾਣੀ ਬਣਾਈ ਆ ਵੀ ਉਹ ਫਰਾਰ ਹੋ ਗਿਆ, ਵੀ ਫਲਾਨਾ ਧੋਖਾ ਹੋ ਜੇ ਹੋ ਗਿਆ।
ਹੂੰ ਹੂੰ
ਵੀ ਮੈਂ ਆਹ ਮਨ ਚ ਆਖਿਆ ਮੈਂ, ਕਿਉਂਕਿ ਮੈਨੂੰ ਉਹਨੇ ਕਿਹਾ ਸੀ ਅਫਸਰ ਨੇ, ਜਿਹੜਾ ਕਿਵੇਂ ਕਿਹੜਾ ਸੀਗਾ ਜਿਹੜਾ ਮੋਰੋਂ ਆਇਆ ਸੀਗਾ, ਪਤਾ ਨੀ ਕੀ ਨਾਂ ਲੈਂਦੇ ਸੀ ਉਹਦਾ, ਜਿਹੜਾ ਮੋਰ ਬਦਲ ਕੇ ਆਇਆ ਸੀਗਾ, ਮੈਨੂੰ ਕਹਿੰਦਾ ਉਹਨੇ ਇਹ ਸ਼ਰਤ ਤੇ ਰਿਹਾ ਕੀਤਾ ਸੀ ਵੀ ਤੂੰ ਜੋ ਕੋਈ ਵੇਖਿਆ ਵੀ ਤੂੰ ਜਾ ਕੇ ਬਾਹਰ ਜੇ ਦੱਸੇਗਾ ਤੇਰਾ ਕੌਂਕ ਵਾਲਾ ਹਾਲ ਤੇਰਾ ਹੋਊਗਾ, ਤੇ ਤੂੰ ਬਾਹਰ ਜਾ ਕੇ ਕੋਈ ਗੱਲ ਨਹੀਂ ਕਰਨੀ, ਜੋ ਤੂੰ ਵੇਖਿਆ ਇੱਥੇ ਛੱਡ ਕੇ ਜਾਏਗਾ। ਮੈਂ ਕਿਹਾ ਜੀ ਮੈਂ ਤਾਂ ਪਰਿਵਾਰ ਗਰੀਬ ਪਰਿਵਾਰ ਨਾਲ ਪਤਾ, ਮੈਂ ਬਾਹਰ ਜਾ ਕੇ ਕੀ ਬੋਲਣਾ, ਮੈਂ ਕਿੱਥੇ ਬੋਲ ਸਕਦਾ। ਪਰ ਮੈਨੂੰ ਤਾਂ ਇਹੀ ਯਕੀਨ ਸੀ ਮੈਂ ਵੀ ਘਰੇ ਜਾ ਕੇ ਮੈਂ ਜਿਉਂਦਾ ਰਹਿ ਨਹੀਂ ਸਕਦਾ, ਕਿ ਮੇਰਾ ਹਾਲ ਇੰਨਾ ਸੀ। ਚਾਰ ਦਿਨ ਤੱਕ ਲੈਟਰਿਨ ਕਰਾਉਂਦੇ ਹੁੰਦੇ ਸੀਗੇ ਤੇ ਮੈਨੂੰ ਦੋ ਤਿੰਨ ਮਹੀਨੇ ਤਕਰੀਬਨ ਮੇਰਾ ਘਰੇ ਇਲਾਜ ਹੁੰਦਾ ਰਿਹਾ, ਪਰ ਪਰਮਾਤਮਾ ਨੇ ਮੇਰੀ ਜ਼ਿੰਦਗੀ ਬਖਸ਼ਤੀ। ਤੇ ਮੈਂ ਉਦੋਂ ਮੇਰਾ ਵੀ ਆ, ਜੇ ਹੁਣ ਮੈਂ ਹੁਣ ਤਾਂ ਵਿਖਾ ਨਹੀਂ ਸਕਦਾ ਕੋਈ, ਮੇਰੇ ਉਵੇਂ ਸਾਰੇ ਸਰੀਰ ਦੇ ਉੱਤੇ ਉਵੇਂ ਜਿਹੜੇ ਜਿੱਥੇ ਮੇਰੇ ਮੋਤੀਆਂ ਲਾਈਆਂ ਸੀਗੀਆਂ ਸਾਰੇ ਸਾਰੇ ਪਏ, ਉਵੇਂ ਮੇਰੇ ਨਿਸ਼ਾਨ ਮੌਜੂਦ ਹਲੇ ਮੇਰੇ ਉਵੇਂ।
ਅੱਜ ਵੀ?
ਲੱਤਾਂ ਮੇਰੀਆਂ ਤਾਂ ਫਿਸੀਆਂ ਪਈਆਂ। ਮੈਨੂੰ ਜਦੋਂ ਆਹ ਦਿਨ ਆਉਂਦੇ ਮੈਨੂੰ ਤਾਂ ਫਿਰ ਉਹਦੇ ਫਿਰ ਮੈਂ ਮੇਰਾ ਹਾਲ ਉਹੀ ਮੈਨੂੰ ਉਹੀ ਚਿੱਤ ਸੀਨ ਚੇਤੇ ਆਉਂਦੇ ਆ। ਮੈਂ ਕੋ ਕਿਸੇ ਨੂੰ ਬਿਆਨ ਨਹੀਂ ਕਰਦਾ, ਆਪਦੇ ਆਪ ਮੈਂ ਆਪਦਾ ਫਿਰ ਮੈਂ ਆਪਦਾ ਪਾਠ ਤੇ ਕਰਨਾ ਫਿਰ ਆਪਦਾ ਮੈਂ ਆਪਦਾ ਪਰਮਾਤਮਾ ਚੇਤੇ ਕਰਦਾ, ਸੱਚੇ ਪਾਤਸ਼ਾਹ ਵੀ ਕੋਈ ਦਿਨ ਐਸਾ ਆਵੇ ਜਦੋਂ ਸਾਡੀ ਕੌਮ ਜਿਹੜੀ ਹੈਗੀ ਆ ਇਹਦਾ ਕੋਈ ਰਖਵਾਲਾ ਆਵੇ, ਕੋਈ ਇਹ ਸਾਨੂੰ ਇਨਸਾਫ ਮਿਲੇ ਵੀ ਸਾਡੇ ਇਹ ਜਥੇਦਾਰ ਕੌਮ ਦੇ ਨਾਲ ਹੋ ਸਕਦਾ ਤੇ ਆਮ ਲੋਕਾਂ ਨਾਲ ਕੀ ਨਹੀਂ ਹੋ ਸਕਦਾ।
ਜੀ। ਤੁਸੀਂ ਪਹਿਲਾਂ
ਕਿਸੇ ਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਂ ਤਾਂ ਇਹ ਸੱਚ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਸਾਡੀ ਕੌਮ ਨੂੰ ਇਨਸਾਫ ਮਿਲੇ, ਜਿਹੜੇ ਸੱਚ ਸਾਹਮਣੇ ਆਵੇ ਤੇ ਲੋਕਾਂ ਨੂੰ ਸਜ਼ਾਵਾਂ ਮਿਲਣ ਇਹਨਾਂ ਨੂੰ। ਪਰ ਹੁਣ ਤਾਂ ਜਿਹੜੇ ਮੈਨੂੰ ਮੈਂ ਤਾਂ ਬਹੁਤ ਸਾਰੇ ਮਰ ਵੀ ਗਏ ਹੋਣੇ ਆ, ਇਹ ਪੁਲਿਸ ਵਾਲੇ ਵਿੱਚ ਕੋਈ ਕੋਈ ਰਹਿੰਦਾ ਇੱਕ ਅੱਧਾ ਰਹਿੰਦਾ ਹੋਊਗਾ ਕਿ ਨਹੀਂ ਰਹਿੰਦਾ ਹੋਣਾ, ਪਰ ਪਰ ਸੱਚਾਈ ਸਾਹਮਣੇ ਤਾਂ ਆਵੇ ਨਾ ਵੀ ਜਥੇਦਾਰ ਕੌਂ ਕੇ ਭਗੌੜਾ ਨਹੀਂ ਹੋਇਆ, ਵੀ ਉਹ ਤਾਂ ਉਹਦਾ ਸ਼ਹੀਦ ਕੀਤਾ ਗਿਆ, ਉਹਨੂੰ ਸ਼ਹੀਦ ਦਾ ਕਰਾਰ ਹੋਵੇ ਉਹਦਾ।
ਜੀ ਜੀ ਬਿਲਕੁਲ ਜੀ ਜੀ। ਤੁਸੀਂ ਪਹਿਲਾਂ ਜਥੇਦਾਰ ਸਾਹਿਬ ਨੂੰ ਮਿਲੇ ਸੀ ਕਦੇ ਉਸ ਤੋਂ ਪਹਿਲਾਂ?
ਇਹ ਸਾਡੇ ਪਿੰਡ ਨਾ ਉਹ ਕਥਾ ਕਰਨ ਆਉਂਦੇ ਹੁੰਦੇ ਸੀ ਨਾ ਪਹਿਲਾਂ, ਸਾਡੇ ਪਿੰਡ ਕਥਾ ਕਰਨ ਗੁਰਦੁਆਰਾ ਸਾਹਿਬ ਆਉਂਦੇ ਹੁੰਦੇ ਸੀ,
ਜੀ ਜੀ। ਫਿਰ
ਉੱਥੇ ਅਸੀਂ ਉਹਨਾਂ ਦਰਸ਼ਨ ਕਰਦੇ ਹੁੰਦੇ ਸੀ।
ਜੀ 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 ਜੀ
ਸਾਡੇ ਪਿੰਡ ਗੁਰਦੁਆਰਾ ਵੱਡਾ ਗੁਰਦੁਆਰਾ, ਉੱਥੇ ਕਲੇਰ ਪੱਤੀ, ਉੱਥੇ ਉਹ ਕਥਾ ਕਰਨ ਆਉਂਦੇ ਹੁੰਦੇ ਸੀ, ਸਾਰੇ ਸਾਰੇ ਪੱਤੀ ਸੁਣਨ ਜਾਂਦੀ ਸੀ, ਸਾਰਾ ਪਿੰਡ ਸੁਣਨ ਜਾਂਦਾ ਸੀ। ਬੜੀ ਗੁਰੂ ਨਾਲ ਜੋੜਦੇ ਸੀਗੇ, ਅੰਮ੍ਰਿਤ ਛਕਣ ਬਾਰੇ ਕਹਿੰਦੇ ਸੀ ਵੀ ਸਾਰੇ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਹੂੰ
ਤੇ ਉਹਨਾਂ ਦਾ ਜੀਵਨ ਤਾਂ ਇੰਨਾ ਸੱਚਾ ਸੁੱਚਾ ਸੀਗਾ, ਉਹ ਤਾਂ ਇੰਨੇ ਭਜਨ ਬੰਦਗੀ ਤੋਂ ਬਗੈਰ ਤਾਂ ਕੋਈ ਗੱਲ ਹੀ ਨਹੀਂ ਕਰਦੇ ਸੀ ਕਿ ਉਹ। ਉਦੋਂ ਮੈਂ ਦਰਸ਼ਨ ਕੀਤੇ ਉਹਨਾਂ ਦੇ।
ਜੀ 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 ਜੀ। ਫਿਰ
ਤਿੰਨ ਦਿਨ ਸਾਡੇ ਤਿੰਨ ਦਿਨ ਪੂਰੇ ਉੱਥੇ ਆ ਗਿਆ ਕਥਾ ਕਰਦੇ ਰਹੇ ਪਿੰਡ ਸਾਡੇ।
ਜੀ ਜੀ। ਪੁਲਿਸ ਵਾਲਿਆਂ ਨੇ ਤੁਹਾਨੂੰ ਇਸ ਸ਼ਰਤ ਤੇ ਮੰਨਿਆ, ਤੁਹਾਨੂੰ ਪੁੱਛਿਆ ਹੋਣਾ ਵੀ ਤੁਹਾਡੇ ਨਾਲ ਕੌਣ ਆ ਜਾਂ ਇਹ ਬਾਹਰ ਜਾ ਕੇ ਦੱਸਣਾ ਹੀ ਨਹੀਂਗਾ, ਇਹ ਸ਼ਰਤ ਰੱਖੀ ਉਹਨਾਂ ਨੇ?
ਹਾਂ ਜੀ, ਹਾਂ ਜੀ, ਉਹਨੇ ਕਿਹਾ ਤੂੰ ਜਾ ਕੇ ਬਾਹਰ ਜੇ ਗੱਲ ਕਰੇਂਗਾ ਕਿਸੇ ਕੋਲੇ, ਜੋ ਕੋ ਤੂੰ ਵੇਖਿਆ ਇੱਥੇ, ਤੇ ਤੇਰਾ ਫਿਰ ਕਾਉਂਕੇ ਵਾਲਾ ਹਾਲ ਹੋਊਗਾ। ਮੈਨੂੰ ਉਹ ਕਹਿੰਦਾ ਜਿਹੜਾ ਅਫਸਰ ਸੀ ਜਿਹੜਾ ਬਦਲ ਕੇ ਮੁੜ ਕੇ ਇੱਥੇ ਆਇਆ, ਜਿਹਨੇ ਮੈਨੂੰ ਛੱਡਿਆ।
ਹੂੰ, ਮਤਲਬ ਕਿ ਪੂਰਾ ਡਰਾਇਆ ਧਮਕਾਇਆ ਗਿਆ
ਹਾਂ ਜੀ, ਐਂ ਜਿਹਨੇ ਪੂਰਾ ਡਰਾਇਆ ਡਰਾਇਆ ਸਮਝ ਲਓ ਵੀ ਇੰਨਾ ਜੇ ਜਦੋਂ, ਕਿਉਂਕਿ ਮੇਰੀ ਪੰਚਾਇਤ ਬਾਹਰ ਵੱਡੀ ਸੀਗੀ ਤੇ ਉਹ ਇੰਨਾ ਮੈਨੂੰ ਬਾਹਰ ਨਹੀਂ ਕਿਹਾ, ਮੈਨੂੰ ਉਹਨੇ ਇਹ ਕਿਹਾ ਵੀ ਕਹਿੰਦਾ ਜੇ ਤੂੰ ਜੇ ਕਿ ਬਾਹਰ ਜਾ ਕੇ ਕੋਈ ਗੱਲ ਕਰੇਂਗਾ ਇਹ ਤੇਰੇ ਨਾਲ ਕਾਉਂਕੇ ਵਾਲਾ ਹਾਲ ਹੀ ਹੋਊਗਾ, ਵੀ ਤੂੰ ਜਾ ਕੇ ਬਾਹਰ ਜਾ ਕੇ ਜੋ ਕੋਈ ਇੱਥੇ ਵੇਖਿਆ ਤੂੰ ਕਿਸੇ ਕੋਲ ਦੱਸੇਗਾ ਨਹੀਂ ਗਾ। ਮੈਂ ਕਿਹਾ ਜੀ ਮੈਂ ਕੀ ਦੱਸਣਾ, ਮੈਂ ਤਾਂ ਆਪਦਾ ਮੂੰਹ ਬੰਦ ਰੱਖਿਆ।
ਤੁਹਾਨੂੰ। ਤੁਹਾਨੂੰ
ਮੁੜ ਕੇ ਕਾਫੀ ਚਿਰ ਮੂੰਹ ਫੇਰ ਆਪਣੇ ਜਿਹੜੇ ਕੁਛ ਜਿਹੜੇ ਕਈ ਮਹੀਨੇ ਬਾਅਦ ਉਹ ਕੇਸ ਕੁਛ ਕੁਛ ਚੱਲਦੇ ਰਹੇ, ਕਈਆਂ ਅਫਸਰਾਂ ਦੇ ਕੇਸ ਚੱਲੇ ਵੀ, ਤੇ ਪਰ ਇਹ ਜਿਹੜੀ ਰਿਪੋਰਟ ਸੀ ਤਿਵਾੜੀ ਸਾਹਿਬ ਨੇ ਜਦੋਂ ਕੌ- ਕੌਂਕੇ ਆਏ ਤੇ ਉਹਨਾਂ ਨੇ ਫਿਰ ਉਹ ਜਾ ਕੇ ਕਿਹਾ ਵੀ ਜਿਨ੍ਹਾਂ ਨੇ ਭਾਈ ਅੱਖੀਂ ਚੀਜ਼ਾਂ ਵੇਖੀਆਂ, ਤੇ ਉਹਨਾਂ ਨੇ ਪਿੰਡ 'ਚ ਉਹਨਾਂ ਨੇ ਲੋਕਾਂ ਨੂੰ ਪਤਾ ਲੱਗਾ ਵੀ ਵੀ ਜਿਹੜੇ ਜਿਹੜੇ ਬੰਦੇ ਉੱਥੇ ਉਦੋਂ ਫੜੇ ਸੀਗੇ, ਉਦੋਂ ਮੈਨੂੰ ਸੁਨੇਹਾ ਭੇਜਿਆ ਤੇ ਮੈਂ ਵੀ ਫਿਰ ਉੱਥੇ ਗਿਆ, ਕੌਂਕੇ ਗਿਆ ਉੱਥੇ ਮੈਂ ਮੈਂ ਜਾ ਕੇ ਉੱਥੇ ਜਾ ਕੇ ਮੈਂ ਵੀ ਜਾ ਕੇ ਉੱਥੇ ਜਾ ਕੇ ਤਿਵਾੜੀ ਸਾਹਿਬ ਨੂੰ ਦੱਸਿਆ।
ਹੂੰ ਹੂੰ
ਮੈਂ ਕਿਹਾ ਜੋ ਕੁਛ ਮੈਂ ਵੇਖਿਆ ਮੈਂ ਤੁਹਾਨੂੰ ਮੈਂ ਸਾਰਾ ਸੱਚ ਸੱਚ ਦੱਸ ਦੂੰਗਾ। ਮੈਂ ਆਪ ਮੈਂ ਵੀ ਅੰਮ੍ਰਿਤਧਾਰੀ ਬੰਦਾ, ਮੈਂ ਵੀ ਰੱਬ ਨੂੰ ਜਾਨ ਦੇਣੀ ਆ। ਮੈਂ ਜੋ ਕੁਛ ਮੈਂ ਅੱਖੀਂ ਵੇਖਿਆ ਸੀਗਾ, ਆ ਜੋ ਕੁਝ ਤੁਹਾਨੂੰ ਮੈਂ ਦੱਸਿਆ, ਇਹ ਕੁਛ ਮੈਂ ਤਿਵਾੜੀ ਸਾਹਿਬ ਨੂੰ ਲਿਖਾਇਆ ਸੀ।
ਜੀ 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 ਬਹੁਤ
ਉਦੋਂ ਉੱਥੇ ਬੰਦੇ ਤਕਰੀਬਨ ਚਾਲੀ ਪੰਜਾਹ ਬੰਦੇ ਉੱਥੇ ਕੌਂਕਿਆਂ ਦੇ ਸੀਗੇ, ਜਿਨ੍ਹਾਂ ਨੇ ਰਿਪੋਰਟਾਂ ਡੁੱਡ ਲਿਖਾਈਆਂ ਜਿਨ੍ਹਾਂ ਨੇ।
ਹੂੰ ਜੀ
ਪਰ ਇਹ ਗੱਲ ਹੈ ਵੀ ਸਾਨੂੰ ਇਨਸਾਫ ਕੀ ਮਿਲਣਾ, ਸਾਨੂੰ ਸਾਨੂੰ ਇਨਸਾਫ ਨਹੀਂ ਮਿਲ ਸਕਦਾ। ਸਾਡੇ ਜਦੋਂ ਕੌਮ ਦਾ ਸਾਡਾ ਪਤਾ ਨਹੀਂ ਕੀ ਹਾਲ ਹੈ, ਕੌਣ ਜਦੋਂ ਸਾਡਾ ਰਖਵਾਲਾ ਪਰਮਾਤਮਾ ਆਊਗਾ ਸਾਨੂੰ ਇਨਸਾਫ ਮਿਲੂਗਾ। ਸਾਡਾ ਸਾਨੂੰ ਇਨਸਾਫ ਨਹੀਂ ਮਿਲ ਸਕਦਾ, ਕਿਉਂਕਿ ਇਹ ਜੋ ਰੱਬ ਨੂੰ ਹੁੰਦਾ ਮਨਜ਼ੂਰ ਉਹੀ ਹੁੰਦਾ। ਪਰ ਇਨਸਾਫ ਕਿੱਥੋਂ ਮਿਲਣਾ?
ਜੀ।
ਸਾਡੇ ਕੌਮ ਦੇ ਲੀਡਰ ਹੀ ਜਿਹੜੇ ਹੈਗੇ ਆ, ਉਹ ਲੀਡਰ ਹੀ ਨਹੀਂ ਚੰਗੇ ਤੇ ਇਨਸਾਫ ਕਿੱਥੋਂ ਮਿਲਣਾ?
ਜੀ
ਇਨਸਾਫ ਲੀਡਰ ਦਾ ਉਹਨਾਂ ਦਾ ਲੀਡਰ ਦਾ ਨਾਂ ਰਲੇ ਹੋਏ ਸੀਗੇ।
ਜੀ ਮੇਰਾ ਇੱਕ ਸਵਾਲ ਹੈ ਇੱਥੇ, ਤੁਹਾਨੂੰ ਜਦੋਂ ਤਸ਼ੱਦਦ ਕਰਦੇ ਸੀ ਕੋਈ ਰੋਟੀ ਪਾਣੀ ਖਾਣ ਨੂੰ ਦਿੱਤਾ ਜਾਂਦਾ ਸੀ ਤੁਹਾਨੂੰ?
ਰੋਟੀ ਤਾਂ ਖਾਣ ਨੂੰ ਦਿੰਦੇ ਸੀਗੇ, ਪਰ ਮੈਂ ਤਾਂ ਰੋਟੀ ਲੰਘਦੀ ਕੋਈ ਨਹੀਂ। ਰੋਟੀ ਮੂਹਰੇ ਰੋਟੀ ਦੇ ਮੂਹਰੇ ਝੱਕ ਨੂੰ ਜੇ ਵੀ ਰੋਟੀ ਦੀ ਰੋਟੀ ਤਾਂ ਰੋਟੀ ਜਦੋਂ ਬੰਦਾ ਵੇਖੋ ਤੁਹਾਨੂੰ ਪਤਾ ਵੀ ਇੰਨਾ ਬੰਦਾ ਕੁੱਟਿਆ ਮਾਰਿਆ, ਰੋਟੀ ਦਾ ਖਾ ਉਹਨਾਂ ਦਿੰਦੇ ਸੀਗੇ, ਪਰ ਰੋਟੀ ਖਾਧੀ ਜਾਂਦੀ ਸੀ ਕਦੇ?
ਹੂੰ ਜੀ ਬਿਲਕੁਲ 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 ਬਿਲਕੁਲ।
ਰੋਟੀ ਤੇ ਬੁਰਕੀ 'ਚ ਮੂੰਹ ਨੂੰ ਲਾਉਂਦੇ ਸੀ, ਬੁਰਕੀ ਤੇ ਮੂੰਹ ਬਾਹਰ ਡਿੱਗਦੀ ਸੀ ਇਹ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਕੋਈ ਖਾਸ ਗੱਲ ਹੋਵੇ?
ਨਾ ਹੱਥ ਕੰਮ ਨਾ ਹੱਥ ਕੰਮ। ਹਾਂਜੀ।
ਤੁਹਾਡਾ ਸ਼ੁਕਰੀਆ ਜੀ। ਕੋਈ ਖਾਸ ਗੱਲ ਸਾਂਝੀ ਕਰਨੀ ਹੋਵੇ ਤਾਂ ਕਰ ਸਕਦੇ ਹੋ।
ਨਹੀਂ, ਮੈਂ ਤਾਂ ਸਾਂਝੀ ਗੱਲ ਮੈਂ ਕੀ ਕਰਨੀ, ਮੇਰਾ ਮਨ ਬਹੁਤ ਖਰਾਬ ਆ। ਮੈਂ ਕੱਲ੍ਹ ਦਾ ਮੈਂ ਦਵਾਈ ਲਈ ਜਾਂਦਾ ਹੈਗਾ। ਮੈਨੂੰ ਕੱਲ੍ਹ ਵੀ ਇੰਟਰਵਿਊ ਇੱਕ ਲਈ, ਦੋ ਇੰਟਰਵਿਊ ਮੈਂ ਕੱਲ੍ਹ ਦਿੱਤੀਆਂ ਤੇ ਮੈਨੂੰ ਮੇਰਾ ਨਾ ਜਿਹੜਾ ਮਨ ਹੈਗਾ, ਮੇਰਾ ਮਨ ਬਹੁਤ ਮੇਰਾ ਖਰਾਬ ਆ।
ਹੂੰ ਜੀ
ਮੈਂ ਇਸ ਵੇਲੇ ਮੇਰਾ ਜਿਹੜਾ ਮਨ ਵੀ ਬਹੁਤ ਮੇਰਾ ਖਰਾਬ ਆ। ਮੈਂ ਕਿ ਮੈਂ ਕੋਈ ਗੱਲ ਨਾ ਮੈਂ ਵੇਖੋ ਕਰਨੇ ਮੈਂ ਜਾਂ ਜੋ ਕੁ ਮੈਂ ਵੇਖਿਆ, ਮੈਂ ਜੇ ਤੁਹਾਨੂੰ ਪੂਰਾ ਬਿਆਨ ਦੱਸਾਂ ਤੁਸੀਂ ਹੈਰਾਨ ਪਰੇਸ਼ਾਨ ਹੋ ਵੀ ਇੰਨਾ ਇੰਨਾ ਕੁਟਾਪਾ ਜਥੇਦਾਰ ਤੇ ਹੋਇਆ, ਇੰਨਾ ਕੁਟਾਪਾ ਹੋਇਆ ਵੀ ਜਿਵੇਂ ਕੋਈ ਕਿਸੇ ਨੂੰ ਮਤਲਬ ਕਿ ਪਸ਼ੂ ਨੂੰ ਕੁੱਟੀ ਜਾਂਦਾ ਐ ਉਹਨਾਂ ਨੂੰ ਕੁੱਟਦੇ ਹਲਫ ਨੰਗਾ ਕਰਕੇ ਨਾਲ ਮੈਨੂੰ ਦੋਵਾਂ ਨੂੰ। ਤੇ ਹੱਥੋਂ ਕੋਈ ਗੁਨਾਹ ਤੋਂ ਕੀ ਸਦ ਨਾ ਤੋਂ ਕੋਈ ਚੀਜ਼ ਬਰਾਮਦ ਹੋਈ, ਨਾ ਹੱਥੋਂ ਕੋਈ ਐਵੇਂ ਮੇਰਾ ਨਾਂ ਕਈ ਲਿਖੀ ਜਾਂਦੇ ਹੈਗੇ ਆ, ਕੌਣ ਕਿਹੜਾ ਸਿੱਟੀ ਸੁੱਟੀ ਦਾ ਸੀਗਾ ਕਿ ਇਹਦੇ ਘਰੋਂ ਵਰਦੀਆਂ ਨਿਕਲੀਆਂ ਤੇ ਇਹ ਲੀਡਰ ਦਾ ਕੰਮ ਸਿਉਣ ਜਾਣਦੇ ਸੀਗੇ, ਫਲਾਨਾ ਕਰਦੇ ਸੀਗੇ।
ਹੂੰ ਕਕਾਰਾਂ ਦੀ ਬੇਅਦਬੀ ਵੀ। ਅੱਛਾ।
ਮੈਂ ਕਿਹਾ ਅਸੀਂ ਤਾਂ ਸੂਈ ਧਾਗਾ ਨਹੀਂ ਪਾਉਣ ਜਾਣਦੇ। ਤੇ ਮੇਰਾ ਮੇਰਾ ਜਿਹੜਾ ਮੇਰਾ ਮੇਰਾ ਪਿਤਾ ਸੀਗਾ ਨਿਰੰਜਨ ਸਿੰਘ, ਉਹ ਸੰਨ ਤਰਾਸੀ ਵਿੱਚ ਪੂਰਾ ਹੋ ਗਿਆ ਸੀਗਾ। ਤੇ ਅਸੀਂ ਦਰ ਅਸੀਂ ਦਰਜੀ, ਅਸੀਂ ਸਿੰਬਾ ਜਾਤ ਨਾਲ ਅਸੀਂ ਸਾਡਾ ਸੰਬੰਧਿਤ ਹੈ, ਤਾਂ ਸਾਨੂੰ ਦਰਜੀ ਕਹਿੰਦੇ। ਲੀੜਾ ਦਾ ਸਾਡਾ ਕੋਈ, ਅਸੀਂ ਤਾਂ ਆਪ ਲੀੜੇ ਕਿਤੋਂ ਸਵਾਉਂਦੇ ਸੀਗੇ।
ਹੂੰ
ਐਵੇਂ ਝੂਠ ਸਵਾਨ ਛੱਡ ਜਾਂਦੇ ਵੀ ਰੱਬ ਨੂੰ ਤੁਸੀਂ ਜਾਨ ਦੇਣੀ ਆ, ਵੀ ਤੁਸੀਂ ਸ਼ਰਤ ਲਿਖੋ, ਤੁਸੀਂ ਕਿਉਂ ਝੂਠ ਬੋਲਦੇ ਆ? ਮੇਰੇ ਕੋਲ ਕੋਈ ਚੀਜ਼ ਬਰਾਮਦ ਹੋ ਜਾਂਦੀ ਤਾਂ ਮੈਨੂੰ ਛੱਡ ਦਿੰਦੇ ਉਹ। ਮੇਰੇ ਕੋਲ ਕੋਈ ਚੀਜ਼ ਬਰਾਮਦ ਨਹੀਂ ਹੋਈ, ਨਾ ਜਥੇਦਾਰ ਕਾਉਂਕੇ ਤੋਂ ਕੋਈ ਬਰਾਮਦ ਹੋਈ, ਨਾ ਮੇਰੇ ਤੋਂ ਕੋਈ ਹੋਈ। ਸਾਡੇ ਕੋਲ ਜਦੋਂ ਅਸੀਂ ਸਾਜੀ ਕੋਈ ਗੁਨਾਹ ਕੀਤਾ ਨਹੀਂ ਸੀ, ਸਾਨੂੰ ਬਰਾਮਦ ਕੀ ਹੋਣੀ ਸੀ?
ਬਿਲਕੁਲ ਬਿਲਕੁਲ ਬਿਲਕੁਲ।
ਹੋਰ ਕੋਈ ਦੱਸੋ ਕਿ ਫਿਰ ਮੈਂ ਗੁਰਦੁਆਰਾ ਸਾਹਿਬ ਜਾਣਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਤੁਸੀਂ ਨਤਮਸਤਕ ਹੋ। ਬਹੁਤ ਬਹੁਤ ਧੰਨਵਾਦ ਜੀ ਹਰਚੰਦ ਸਿੰਘ ਜੀ ਤੁਹਾਡਾ, ਧੰਨਵਾਦ ਜੀ, ਸ਼ੁਕਰੀਆ।